ਪਿੰਡ ਦੁੱਲੋਵਾਲ ਦਾ ਨੌਜਵਾਨ ਡਿਉਟੀ ਦੌਰਾਨ ਸ਼ਹੀਦ ਹੋ ਗਿਆ। ਪੱਚੀ ਸਾਲਾਂ ਸੈਨਿਕ ਕੁਲਦੀਪ ਸਿੰਘ ਦੀ ਬਿਮਾਰੀ ਕਾਰਨ ਮੌਤ ਹੋਈ ਹੈ। ਕੁਲਦੀਪ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨੌਜਵਾਨ ਸੂਰਤਗੜ੍ਹ ਵਿਖੇ ਤੈਨਾਤ ਸੀ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਸ ਦੀ ਭਰਤੀ ਹੋਈ ਸੀ। ਜਵਾਨ ਦਾ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਉੱਥੇ ਹੀ ਮੌਕੇ ਤੇ ਪਹੁੰਚੇ ਵਿਧਾਇਕ ਗੁਰਪ੍ਰੀਤ ਸਿੰਘ ਬਾਨਾਵਾਲੀ ਨੇ ਕਿਹਾ ਕਿ ਸਰਕਾਰ ਵੱਲੋਂ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਦੇਖੋ, ਪੰਜਾਬ ਦੀ ਧਰਤੀ ਜਿਹੜੀ ਆ, ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾਓਗੇ, ਪਿੰਡ ਦੇ ਐਂਟਰ ਹੋਇਆ ਤਾਂ ਤੁਹਾਨੂੰ ਲੱਗੂਗਾ ਕਿ ਸ਼ਹੀਦ ਦਾ ਕਿਤੇ ਸਟੈਚੂ ਬੁੱਤ ਲੱਗਿਆ ਹੁੰਦਾ ਗਾ। ਪੰਜਾਬ ਸ਼ਹੀਦਾਂ ਦੀ ਧਰਤੀ ਆ ਅਤੇ ਸਾਡੇ ਦੁੱਲੋਵਾਲ ਦਾ ਨੌਜਵਾਨ ਜੋ ਮਹਿਜ਼ ਛੱਬੀ ਸਾਲ ਦਾ ਸੀ, ਅਨਮੈਰਿਡ ਸੀਗਾ, ਜੋ ਸ਼ਹਾਦਤ ਦੇ ਗਿਆ। ਅੱਜ ਅਸੀਂ ਸਮੁੱਚਾ ਜਿੱਥੇ ਨਗਰ ਆ, ਇਲਾਕਾ ਨਿਵਾਸੀ ਆ, ਉਹਨੂੰ ਸਲੂਟ ਕਰਨ ਆਏ ਆ। ਬਹੁਤ ਵੱਡਾ ਘਾਟਾ ਗਾ, ਇਹਦੀ ਮਾਤਾ ਹੈ ਨਹੀਂ, ਆਪ ਅਨਮੈਰਿਡ ਆ, ਇਕੱਲੇ ਫਾਦਰ ਹੀ ਘਰ ਦੇ ਵਿੱਚ ਰਹਿ ਗਏ ਨੇ। ਸੋ ਪਰ ਜਿੱਥੇ ਪਰਿਵਾਰ ਨੂੰ ਘਾਟਾ, ਉੱਥੇ ਸਾਡੇ ਪਿੰਡ ਨੂੰ ਜਾਂ ਕਹਿ ਦਈਏ ਦੇਸ਼ ਨੂੰ ਬਹੁਤ ਵੱਡਾ ਘਾਟਾ ਪਿਆ ਗਾ। ਅਸੀਂ ਉਸ ਮਹਾਨ ਸ਼ਹੀਦ ਨੂੰ ਸਲੂਟ ਕਰਦੇ ਹਾਂ ਅਤੇ ਪੰਜਾਬ ਸਰਕਾਰ ਹਮੇਸ਼ਾ ਜਿੱਥੇ ਜਿੱਥੇ ਵੀ ਕੋਈ ਸ਼ਹੀਦ ਹੁੰਦਾ ਗਾ, ਸ਼ਹੀਦਾਂ ਨਾਲ ਹਮੇਸ਼ਾ ਖੜ੍ਹੀ ਰਹੂਗੀ। ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਕਹਿੰਦੇ ਨੇ ਕਿ ਸ਼ਹੀਦਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ। ਸੋ ਜਿੰਨੀ ਪਰਿਵਾਰ ਸਰਕਾਰ ਵੱਲੋਂ ਨੋਰਮਜ ਦੇ ਮੁਤਾਬਕ ਹੈਲਪ ਕੀਤੀ ਜਾਂਦੀ ਹੈ, ਅਸੀਂ ਇਸ ਪਰਿਵਾਰ ਦੇ ਨਾਲ ਸਦਾ ਖੜ੍ਹ ਕੇ ਪੰਜਾਬ ਸਰਕਾਰ ਹਮੇਸ਼ਾ ਕਰੂਗੀ।
ਹਾਂਜੀ, ਮੈਂ ਗੁਰਪ੍ਰੀਤ ਸਿੰਘ ਜੀ। ਹਾਂਜੀ ਹਾਂਜੀ ਅੱਜ ਸਾਡੇ ਪਿੰਡ ਦੇ ਭਾਰਤੀ ਫੌਜ ਦੇ ਜਵਾਨ ਕੁਲਦੀਪ ਸਿੰਘ ਸੁਪੁੱਤਰ ਸਰਦਾਰ ਬਲਵਿੰਦਰ ਸਿੰਘ, ਜੋ ਕਿ ਤਕਰੀਬਨ ਪੰਜ ਸਾਲ ਪੂਰੇ ਹੋ ਗਏ ਸੀ ਉਹਨਾਂ ਨੂੰ ਫੌਜ ਦੇ ਵਿੱਚ ਨੌਕਰੀ ਕਰਦੇ ਨੂੰ। ਉਹਨਾਂ ਦੀ ਪੋਸਟ ਸੀ ਸੂਰਤਗੜ੍ਹ, ਰਾਜਸਥਾਨ। ਅਚਾਨਕ ਕਹਿੰਦੇ ਆ ਫੌਜ ਦੇ ਵਿੱਚ ਉਹਨਾਂ ਦਾ ਹਾਰਟ ਅਟੈਕ ਹੋ ਗਿਆ, ਉਹਨਾਂ ਦੀ ਮੌਤ ਹੋ ਗਈ ਅਤੇ ਜਦ ਪਿੰਡ ਨੂੰ ਪਤਾ ਲੱਗਿਆ ਤਾਂ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਅਤੇ ਸਾਡੇ ਪਿੰਡ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਸਾਡੇ ਇਸ ਪੁੱਤਰ ਦਾ ਬਹੁਤ ਘਾਟਾ ਪਿਆ। ਅਸੀਂ ਪੰਜਾਬ ਸਰਕਾਰ ਨੂੰ ਮੰਗ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਤੇ
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਕਰਕੇ?
ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਨੇ ਜੀ, ਇਹਨਾਂ ਦੀ ਮਦਰ ਦੀ ਛੋਟੇ ਹੁੰਦੇ ਡੈਥ ਹੋ ਗਈ ਸੀ। ਇੱਕ ਇਹਨਾਂ ਦੀ ਸਿਸਟਰ ਆ, ਉਹ ਜੋ ਮੈਰਿਡ ਹੈ, ਵਿਆਹੀ ਹੋਈ ਹੈ। ਹੋਰ ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਦੇ ਦਾਦੀ ਜੀ ਹੈਗੇ ਨੇ ਜੀ।
ਤੇ ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਤਾਂ ਕਿ ਇਹਨਾਂ ਦਾ ਜਿਹੜਾ ਇਹਨਾਂ ਦੇ ਪਰਿਵਾਰ ਵਿੱਚ ਦਾਦੀ ਦਾ ਅਤੇ ਫਾਦਰ ਸਾਹਿਬ ਦਾ ਬੁਢਾਪਾ ਜਿਹੜਾ ਉਹ ਸੰਵਰ ਸਕੇ, ਕਿਉਂਕਿ ਬਹੁਤ ਦੁੱਖ ਦੀ ਗੱਲ ਆ, ਇੱਕ ਪੁੱਤਰ ਉਹਨਾਂ ਨੇ ਦੇਸ਼ ਲਈ ਕੁਰਬਾਨ ਕਰ ਦਿੱਤਾ।
ਬਾਈ, ਮੇਰਾ ਨਾਮ ਗੁਰਤੇਜ ਸਿੰਘ ਹੈ। ਸਾਡੇ ਪਿੰਡ ਦਾ ਨੌਜਵਾਨ ਕੁਲਦੀਪ ਸਿੰਘ, ਜੋ ਕਿ ਸਾਡੇ ਲਾਣੇ ਚੋਂ ਸੀ, ਬੜੇ ਨੀਵੀਂ ਪੱਧਰੇ ਗਰੀਬੀ ਘਰ ਚੋਂ ਉੱਠ ਕੇ, ਉਹਦੀ ਮੰਮੀ ਦੀ ਪਹਿਲਾਂ ਡੈਥ ਹੋਈ ਹੋਈ ਹੈ, ਦਸ ਬਾਰਾਂ ਸਾਲ ਹੋ ਗਏ, ਤੇ ਉਹ ਬੁੱਢੇ ਮਾਂ-ਬਾਪ ਦਾ, ਦਾਦਾ ਦਾਦੀ ਦਾ ਇਕੱਲਾ ਕੁਲਦੀਪ ਸਿੰਘ ਸਹਾਰਾ ਸੀ, ਜੋ ਕਿ ਦੇਸ਼ ਸੇਵਾ ਕਰਦਾ ਸੀਗਾ। ਤਕਰੀਬਨ ਪੰਜ ਕੁ ਸਾਲ ਪਹਿਲਾਂ ਇਹ ਫੌਜ 'ਚ ਭਰਤੀ ਹੋਇਆ।
ਪੰਜ ਸਾਲ ਦੇਸ਼ ਦੀ ਸੇਵਾ ਕੀਤੀ, ਬੜਾ ਹੁਸ਼ਿਆਰ ਇੰਟੈਲੀਜੈਂਟ ਨੌਜਵਾਨ ਸੀਗਾ ਤੇ ਇਸ ਲਈ ਇੱਥੇ ਦੇਸ਼ ਨੂੰ ਵੀ ਘਾਟਾ ਪਿਆ ਇਹੋ ਜਿਹੇ ਨੌਜਵਾਨ ਜਾਣ ਨਾਲ। ਸਾਡੇ ਪਿੰਡ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇੱਕ ਦੇਸ਼ ਦਾ ਸੇਵਕ, ਇੱਕ ਸਿਪਾਹੀ, ਦੇਸ਼ ਦੀ ਸੇਵਾ ਕਰਨ ਵਾਲਾ, ਦਿਨ ਰਾਤ ਦੇ ਬਾਰਡਰਾਂ 'ਤੇ ਪਹਿਰਾ ਦੇਣ ਵਾਲਾ ਸਾਡੇ ਪਿੰਡ ਦਾ ਇਹ ਨੌਜਵਾਨ ਸਾਥੋਂ ਸਦਾ ਲਈ ਅਲਵਿਦਾ ਹੋ ਗਿਆ। ਸਾਨੂੰ ਹਮੇਸ਼ਾ ਇਹ ਗੱਲ ਦਾ ਅਫਸੋਸ ਰਹੇਗਾ ਤੇ ਉੱਥੇ ਅਸੀਂ ਸਰਕਾਰਾਂ ਤੋਂ ਵੀ ਮੰਗ ਕਰਦੇ ਹਾਂ, ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ, ਵੀ ਇਹੋ ਜਿਹੇ ਸ਼ਹੀਦਾਂ ਦੇ ਨਾਂ 'ਤੇ ਕੋਈ ਪਿੰਡ ਵਿੱਚ ਚੰਗੀਆਂ ਯਾਦਗਾਰਾਂ ਬਣਾਈਆਂ ਜਾਣ, ਜੋ ਕਿ ਸਾਡੇ ਨੌਜਵਾਨ ਵੱਧ ਤੋਂ ਵੱਧ ਉਹ ਤੋਂ ਪ੍ਰਭਾਵਿਤ ਹੋ ਕੇ ਦੇਸ਼ ਦੀ ਸੇਵਾ ਕਰਨ।
ਸਰਦਾਰ ਕੁਲਦੀਪ ਸਿੰਘ ਜਿਹੜਾ ਦੇਸ਼ ਲਈ ਸ਼ਹੀਦ ਹੋਇਆ, ਸਟੇਟ ਲਈ, ਦੇਸ਼ ਨੂੰ ਉਸ ਦਾ ਬਹੁਤ ਲੋਸ ਹੋਇਆ, ਪਰਿਵਾਰ ਨੂੰ ਬਹੁਤ ਲੋਸ ਹੈ। ਜਵਾਨ ਚੜ੍ਹਦੀ ਜਵਾਨੀ ਦੇ ਵਿੱਚ ਉਹ ਦੇਸ਼ ਲਈ ਆਪਦੀ ਜਾਨ ਦੇ ਗਿਆ। ਇਸ ਵਾਸਤੇ ਜਿਹੜਾ ਇਹ ਫੌਜੀ ਸ਼ਹੀਦ ਹੋਇਆ, ਇੱਕ ਨਾ ਪੂਰਾ ਹੋਣ ਵਾਲਾ ਘਾਟਾ, ਕੁਦਰਤ ਦਾ ਭਾਣਾ ਹੈ, ਉਹ ਮੰਨਣਾ ਪੈਣਾ।